ਆਪ ਸਿੱਖ ਸੰਗਤਾਂ ਨੇ ਸਰਵਣ ਕੀਤੇ। ਇਸ ਪਾਵਨ ਸ਼ਬਦਾਂ ਦੇ ਵਿੱਚ ਭਗਤ ਰਵਿਦਾਸ ਜੀ ਸੰਸਾਰ ਦੇ ਵਿੱਚ ਜਿਹੜੇ ਮਾਇਆ ਦੇ ਵਿੱਚ ਜਕੜੀ ਹੋਏ ਲੁਕਾਈ ਹੈ, ਉਸ ਲੁਕਾਈ ਨੂੰ ਚੇਤੇ ਕਰਾ ਰਹੇ ਨੇ ਕਿ ਭਾਈ, ਜਿਹੜੀ ਮਾਇਆ ਦੇ ਵਿੱਚ ਤੂੰ ਪਿਆ ਹੋਇਆ ਹੈ, ਇਸ ਮਾਇਆ ਦੇ ਧੰਦਿਆਂ ਦੇ ਵਿੱਚ ਪੈ ਕੇ ਸੰਸਾਰ ਤੋਂ ਛੁਟਕਾਰਾ ਨਹੀਂ ਹੋਣਾ। ਤੇ ਭਗਤ ਸਾਹਿਬ ਜੀ ਹੁਣੀ ਮਨੁੱਖ ਨੂੰ ਸੁਚੇਤ ਕਰ ਰਹੇ ਨੇ ਕਿ ਤੂੰ ਜਿਹੜੀ ਅਵਿਦਿਆ ਦੀ ਨੀਂਦ ਵਿੱਚ ਸੁੱਤਾ ਹੋਇਆ ਹੈ, ਇਸ ਅਵਿਦਿਆ ਦੀ ਨੀਂਦ ਨੂੰ ਤਿਆਗ ਕੇ ਜਾਗਣਾ ਕਰ। ਰਹਾਉ ਵਾਲਾ ਬੰਦ ਜਿਹੜਾ ਉਹ ਆਰੰਭ ਹੁੰਦਾ ਹੈ, ਕਿਆ ਤੂੰ ਸੋਇਆ ਜਾਗ ਇਆਨਾ। ਇਆਨਾ ਕਹਿੰਦੇ ਜੀ ਬੇਸਮਝ ਨੂੰ, ਜਿਹਨੂੰ ਕੋਈ ਸਮਝ ਨਹੀਂ ਹੁੰਦੀ ਹੈ। ਤੇ ਭਗਤ ਸਾਹਿਬ ਜੀ ਕਹਿੰਦੇ, ਕਿਆ ਤੂੰ ਸੋਇਆ ਜਾਗ ਇਆਨਾ, ਇਹ ਬੇਸਮਝ ਮਨੁੱਖ ਕਿਉਂ ਗਲ ਫੁੱਲਦੀ ਨੀਂਦ ਸੁੱਤਾ ਹੋਇਆ, ਕਿਉਂ ਅਵਿਦਿਆ ਦੀ ਨੀਂਦ ਵਿੱਚ ਸੁੱਤਾ ਪਿਆ ਹੈ? ਤੇਰੇ ਦੇਖਦਿਆਂ ਦੇਖਦਿਆਂ ਕਿੰਨੇ ਸਾਲ ਤੇਰੇ ਬਤੀਤ ਹੋ ਗਏ। ਇੱਕ ਤੇ ਸਾਧ ਸੰਗਤ ਜੀ ਜਾਗਣਾ ਉਹ ਹੈ ਜਿਹੜੀ ਅਸੀਂ ਰਾਤ ਦੀ ਕੁਝ ਘੰਟੇ ਨੀਂਦ ਲਈ ਤੇ ਬੰਦਾ ਜਾਗ ਗਿਆ, ਉਹਨੂੰ ਜਾਗਣਾ ਨੂੰ ਜਾਗਣਾ ਨਹੀਂ ਕਿਹਾ। ਗੁਰਬਾਣੀ ਦੇ ਵਿੱਚ ਜਿਹੜਾ ਜਾਗਣਾ ਕਿਹਾ ਹੈ, ਉਹ ਗੁਰਬਾਣੀ ਦੇ ਵਿੱਚ ਸਤਿਗੁਰੂ ਜੀ ਨੇ ਸਾਨੂੰ ਸਮਝਾਇਆ ਕਿ ਜਾਗੋ ਭਾਈ, ਸੰਸਾਰਿਕ ਪਦਾਰਥਾਂ ਨੂੰ ਤਿਆਗ ਕੇ ਪਰਮਾਤਮਾ ਦੇ ਪਰਮਾਰਥ ਦੇ ਰਸਤੇ ਵਾਸਤੇ ਜਾਗਣ ਵਾਸਤੇ ਸਤਿਗੁਰੂ ਜੀ ਨੇ ਜ਼ਿਕਰ ਕੀਤਾ ਹੈ। ਸਤਿਗੁਰੂ ਜੀ ਦੀ ਬਾਣੀ ਕਹਿੰਦੀ, ਜਾਗਣਾ ਜਾਗਣ ਨੀਕਾ ਹਰ ਕੀਰਤਨ ਮੈਂ ਜਾਗਣਾ। ਅਸਲ ਵਿੱਚ ਜਾਗਣਾ ਉਹ ਹੈ ਜਿਹੜਾ ਹਰੀ ਪਰਮਾਤਮਾ ਦੀ ਕੀਰਤੀ ਦੇ ਵਿੱਚ ਜਾਗਣਾ। ਤੇ ਭਗਤ ਸਾਹਿਬ ਜੀ ਇੱਥੇ ਇਹੀ ਬਚਨ ਚੇਤੇ ਕਰਾ ਰਹੇ ਨੇ, ਕਿਆ ਤੂੰ ਸੋਇਆ ਜਾਗ ਇਆਨਾ, ਤੈ ਜੀਵਨ ਜਗ ਸੱਚ ਕਰ ਜਾਣਾ। ਤੂੰ ਜੀਵਨ ਨੂੰ ਸੱਚ ਕਰਕੇ ਬੈਠਾ ਹੋਇਆ, ਇਹ ਜਿਹੜਾ ਤੈਨੂੰ ਜੀਵਨ ਮਿਲਿਆ ਤੂੰ ਇਹਨੂੰ ਸੱਚ ਸਮਝ ਕੇ ਬੈਠਾ ਹੋਇਆ, ਪਰ ਤੂੰ ਆਪਣੇ ਚਗਿਰਦੇ ਦੇ ਨੇੜੇ ਨਿਗਾਹ ਮਾਰ ਕੇ ਦੇਖ, ਇਹ ਸੰਸਾਰ ਦੇ ਵਿੱਚ ਇਹ ਸਾਰਾ ਕੁਝ ਸੱਚ ਨਹੀਂ ਹੈ। ਵੱਡੇ ਵੱਡੇ ਇੱਥੇ ਦੁਨੀਆ ਦੇ ਉੱਤੇ ਮਹਾਬਲੀ ਕਹਾਉਣ ਵਾਲੇ ਸੰਸਾਰ ਤੋਂ ਚਲੇ ਗਏ। ਰਾਮ ਗਇਓ ਰਾਵਣ ਗਇਓ ਜਾਂ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਸਤਿਗੁਰੂ ਜੀ ਕਹਿੰਦੇ ਭਾਈ, ਇਹ ਸੰਸਾਰ ਤੋਂ ਸਾਰਿਆਂ ਨੇ ਚਲੇ ਜਾਣਾ ਤੇ ਤੂੰ ਇਹ ਜੀਵਨ ਨੂੰ ਸੱਚ ਕਰਕੇ ਜਾਣਦੇ ਤੈ ਜੀਵਨ ਜਗ ਸੱਚ ਕਰ ਜਾਣਾ। ਸਤਿਗੁਰੂ ਜੀ ਕਹਿੰਦੇ ਭਾਈ, ਇਹ ਜੀਵਨ ਨੂੰ ਸੱਚ ਕਰਕੇ ਬੈਠਾ ਹੋਇਆ ਤੂੰ, ਇਹ ਅਵਿਦਿਆ ਦੀ ਨੀਂਦ ਜਿਹੜੀ ਹੈ ਇਹਨੂੰ ਛੱਡ ਦੇ, ਛੱਡ ਕੇ ਪ੍ਰਮਾਤਮਾ ਦੇ ਨਾਮ ਨੂੰ ਜਪਣਾ ਕਰ।
ਹੁਣ ਸਾਧ ਸੰਗਤ ਜੀ ਤਿੰਨ ਪੜਾਅ ਦੱਸੇ ਨੇ ਜੀਵਨ ਦੇ। ਜਿਹੜੇ ਮਹਾਤਮਾ ਜਨ ਹੁੰਦੇ ਨੇ, ਰੱਬ ਦੇ ਪਿਆਰੇ ਹੁੰਦੇ ਨੇ, ਉਹ ਪਹਿਲਾਂ ਵਿਰਾਗ ਦੇ ਵਿੱਚ ਜੀਵਨ ਜਿਹੜਾ ਬਤੀਤ ਕਰਦੇ। ਜਿੰਨੀ ਦੇਰ ਤੱਕ ਵਿਰਾਗ ਨਹੀਂ ਨਾ ਆਉਂਦਾ, ਹੁਣ ਵਿਰਾਗ ਕਾਹਦਾ? ਜੇ ਸੰਸਾਰ ਦਾ ਵਿਰਾਗ ਨਾ ਆਇਆ, ਦੁਨੀਆ ਵਾਲੀ ਸਾਈਡ ਤੋਂ ਬੰਦਾ ਕਿਨਾਰਾ ਨਾ ਕੀਤਾ, ਤੇ ਸਤਿਗੁਰੂ ਜੀ ਕਹਿੰਦੇ ਵਿਰਾਗ ਤੋਂ ਫਿਰ ਤਿਆਗ ਪੈਦਾ ਹੁੰਦਾ ਹੈ। ਜੇ ਵਿਰਾਗ ਹੈ ਤੇ ਫਿਰ ਤਿਆਗ ਹੈ, ਫਿਰ ਤਿਆਗਣ ਦੀ ਜਿਹੜੀ ਹੈ ਉਹ ਸੋਝੀ ਆ ਜਾਂਦੀ, ਸਮਝ ਆ ਜਾਂਦੀ ਕਿ ਸਾਰਾ ਕੁਝ ਛੱਡ ਕੇ ਚਲੇ ਜਾਣਾ ਹੈ। ਤੇ ਜਦੋਂ ਵਿਰਾਗ ਆਇਆ ਫਿਰ ਤਿਆਗ ਦੇ ਵਿੱਚ ਬੰਦਾ ਜਾਂਦਾ, ਜਦੋਂ ਤਿਆਗ ਆ ਗਿਆ ਫਿਰ ਪਰਮਾਰਥ ਪਰਮਾਤਮਾ ਦਾ ਰਸਤਾ ਜਿਹੜਾ ਪ੍ਰਾਪਤ ਹੋ ਜਾਂਦਾ ਹੈ। ਤਿਆਗ ਤੋਂ ਬਿਨਾਂ ਕਦੇ ਪਰਮਾਤਮਾ ਨਹੀਂ ਮਿਲਦਾ ਹੈ। ਤੇ ਤਿਆਗਣ ਦਾ ਜੇ ਸਤਿਗੁਰੂ ਜੀ ਕਹਿੰਦੇ ਤਿਆਗਣਾ ਕੀ ਹੈ? ਸਤਿਗੁਰੂ ਜੀ ਕਹਿੰਦੇ ਤਿਆਗਣਾ ਕਾਮ, ਕ੍ਰੋਧ, ਲੋਭ, ਮੋਹ ਤਿਆਗਣਾ, ਇਹਨੂੰ ਤਿਆਗ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਤੇ ਸਾਧ ਸੰਗਤ ਜੀ ਸਾਨੂੰ ਤਿਆਗਣ ਦਾ ਜਿਹੜਾ ਐਡਾ ਵੱਡਾ ਦ੍ਰਿਸ਼ਟਾਂਤ ਦਿੱਤਾ ਹੈ। ਆਨੰਦਾਂ ਦੀ ਪੁਰੀ ਨੂੰ ਸਤਿਗੁਰੂ ਜੀ ਨੇ ਆਪ ਵਸਾਇਆ ਹੈ। ਤੇ ਜੇ ਤਿਆਗਣ ਦੇ ਵਿੱਚ ਆਏ ਨੇ ਤੇ ਸਤਿਗੁਰੂ ਜੀ ਨੇ ਹੱਸਦਾ ਵਸਦਾ ਇੱਕ ਛਿਨ ਦੇ ਵਿੱਚ ਆਨੰਦਾਂ ਦੀ ਪੁਰੀ ਨੂੰ ਇੱਕ ਛਿਨ ਦੇ ਵਿੱਚ ਤਿਆਗ ਦਿੱਤਾ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਸਾਨੂੰ ਇਹ ਸਮਝਾ ਰਹੀ ਹੈ, ਭਾਈ ਪਰਮਾਤਮਾ ਦੇ ਨਾਮ ਨੂੰ ਚੇਤੇ ਰੱਖ। ਅਵਿਦਿਆ ਦੇ ਵਿੱਚ ਸੁੱਤਾ ਹੋਇਆ ਮਨੁੱਖ ਜਿਹੜਾ ਹੈ ਇਹ ਉਦੋਂ ਜਾਗਦਾ ਹੈ, ਸਤਿਗੁਰੂ ਜੀ ਕਹਿੰਦੇ ਜਦੋਂ ਪਰਮਾਤਮਾ ਦੇ ਨਾਮ ਦੇ ਆਸਰੇ ਪਰਮਾਤਮਾ ਦੇ ਨਾਮ ਨੂੰ ਜਪ ਕੇ ਪਰਮਾਰਥ ਤੇ ਚਾਹੁੰਦਾ ਹੈ। ਤੇ ਸਤਿਗੁਰੂ ਭਗਤ ਰਵਿਦਾਸ ਜੀ ਕਹਿੰਦੇ ਜੋ ਦਿਨ ਆਵੈ ਸੋ ਦਿਨ ਜਾਏ। ਜਿਹੜਾ ਦਿਨ ਚੜ੍ਹਿਆ ਭਾਈ ਇਹ ਦਿਨ ਵੀ ਆਖਰ ਨੂੰ ਖਤਮ ਹੋ ਜਾਣਾ। ਦਿਨ ਚੜ੍ਹਿਆ ਤੇ ਸ਼ਾਮ ਆ ਗਈ, ਹੁਣ ਦਿਨ ਦਾ ਚੜ੍ਹਾਅ ਚੜ੍ਹਿਆ, ਦਿਨ ਕੱਲ੍ਹ ਨੂੰ ਉਹ ਨਹੀਂ ਆਉਣਾ ਜਿਹੜਾ ਅੱਜ ਚੜ੍ਹਿਆ। ਜਿਹੜਾ ਦਿਨ ਕੱਲ੍ਹ ਅੱਜ ਚੜ੍ਹਿਆ ਉਹਨੇ ਕੱਲ੍ਹ ਨਹੀਂ ਚੜ੍ਹਨਾ ਹੈ, ਕੱਲ੍ਹ ਦਾ ਦਿਨ ਵੱਖਰਾ ਹੈ। ਸਤਿਗੁਰੂ ਜੀ ਕਹਿੰਦੇ ਜੋ ਦਿਨ ਆਵੈ ਸੋ ਦਿਨ ਜਾਹੀ। ਜਿਵੇਂ ਸਾਧ ਸੰਗਤ ਜੀ ਸਾਨੂੰ ਬਚਪਨ ਦੇ ਵਿੱਚ ਜਿਹੜਾ ਸਰੀਰ ਮਿਲਿਆ ਨਾ, ਉਹ ਸਰੀਰ ਸਾਡੇ ਕੋਲ ਹੁਣ ਨਹੀਂ ਹੈ ਤੇ ਕੁਝ ਸਮੇਂ ਬਾਅਦ ਇਹ ਸਰੀਰ ਸਾਡੇ ਕੋਲ ਫਿਰ ਨਹੀਂ ਰਹਿਣਾ ਹੈ। ਆਪਾਂ ਇੱਕ ਸਾਲ ਬਾਅਦ ਆਪਣੇ ਜਿਹੜੇ ਫੋਟੋ ਨੇ ਚਿੱਤਰ ਉਹਨਾਂ ਨੂੰ ਚੈੱਕ ਕਰਕੇ ਵੇਖ ਲਈਏ, ਸਾਲ ਬਾਅਦ ਸਰੀਰ ਬੰਦੇ ਦਾ ਬਦਲਦਾ ਰਹਿੰਦਾ, ਸਰੀਰ ਚਿਹਰੇ ਸਭ ਕੁਝ ਬਦਲ ਜਾਂਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਜਿਹੜੀ ਚੀਜ਼ ਥਿਰ ਨਹੀਂ ਰਹਿਣੀ ਹੈ, ਜਿਹੜੀ ਚੀਜ਼ ਜਿਹੜੀ ਤੇਰੇ ਕੋਲ ਨਹੀਂ ਰਹਿਣੀ, ਫਿਰ ਉਹਦੇ ਪਿੱਛੇ ਕਿਉਂ ਆਪਣਾ ਜੀਵਨ ਜਿਹੜਾ ਇਹਨੂੰ ਖਰਾਬ ਕਰ ਰਿਹਾ? ਤੂੰ ਤੇ ਜੀਵਨ ਨੂੰ ਸੱਚ ਕਰਕੇ ਬੈਠਾ ਹੋਇਆ। ਸਤਿਗੁਰੂ ਜੀ ਕਹਿੰਦੇ ਇਹ ਜੀਵਨ ਸੱਚ ਨਹੀਂ ਹੈ। ਸੱਚ ਕੀ ਹੈ? ਉਹ ਪਰਮਾਤਮਾ ਦਾ ਨਾਮ, ਉਹ ਕੇਵਲ ਤੇ ਕੇਵਲ ਰੱਬ ਦਾ ਨਾਮ ਹੀ ਸੱਚ ਹੈ, ਤੇ ਜਿਹਦੇ ਨਾਲ ਤੇਰੀ ਸਾਂਝ ਨਹੀਂ ਬਣੀ। ਸਤਿਗੁਰੂ ਜੀ ਕਹਿੰਦੇ ਜੋ ਦਿਨ ਆਵੈ ਸੋ ਦਿਨ ਜਾਈ, ਕਰਨਾ ਕੂਚ ਰਹਿਣ ਥਿਰ ਨਾਹੀ। ਸਤਿਗੁਰੂ ਜੀ ਕਹਿੰਦੇ ਇੱਕ ਦਿਨ ਭਾਈ ਇੱਥੋਂ ਕੂਚ ਕਰਕੇ ਜਾਣਾ ਪੈਣਾ।
ਕੂਚ ਤੋਂ ਭਾਵ ਹੁੰਦਾ ਜੀ ਚੱਲਣਾ। ਹੁਣ ਸਾਧ ਸੰਗਤ ਜੀ, ਜਿਹਨੂੰ ਚੱਲਣਾ ਚੇਤੇ ਹੋਵੇਗਾ ਨਾ, ਰਾਤ ਕਾਰਨ ਧਨ ਸੰਚੀਐ ਭਲਕੇ ਚੱਲਣ ਹੋਏ, ਨਾਨਕ ਸਾਥ ਨਾ ਚੱਲਈ ਫਿਰ ਪਛਤਾਵਾ ਹੋਏ। ਸਤਿਗੁਰੂ ਜੀ ਕਹਿੰਦੇ ਇੱਕ ਰਾਤ ਕਰਕੇ ਜਿਹੜਾ ਧਨ ਇਕੱਤਰ ਕੀਤਾ, ਇਹ ਜੀਵਨ ਰੂਪੀ ਰਾਤ ਹੀ ਹੈ ਨਾ ਸੰਸਾਰ ਦੇ ਵਿੱਚ। ਇੱਕ ਸਤਿਗੁਰੂ ਜੀ ਕਹਿੰਦੇ ਜੀਵਨ ਮਿਲਿਆ, ਇਹ ਰਾਤ ਦੀ ਨਿਆਈ, ਇਹਦੇ ਵਿੱਚ ਧਨ ਇਕੱਤਰ ਕਰੀ ਜਾਂਦਾ। ਰਾਤ ਕਾਰਨ ਧਨ ਸੰਚੀਐ ਭਲਕੇ ਚੱਲਣ ਹੋਏ, ਸਤਿਗੁਰੂ ਜੀ ਕਹਿੰਦੇ ਨਾਨਕ ਨਾਲ ਨਾ ਚੱਲੇ, ਜਿਹੜਾ ਇਕੱਠਾ ਕੀਤਾ ਉਹ ਨਾਲ ਤੇ ਗਿਆ ਹੀ ਨਹੀਂ ਹੈ, ਫਿਰ ਪਛਤਾਵਾ ਹੋਏ। ਸਤਿਗੁਰੂ ਜੀ ਕਹਿੰਦੇ ਫਿਰ ਪਛਤਾਵਾ ਪੱਲੇ ਰਹਿ ਜਾਂਦਾ ਹੈ। ਇਸ ਕਰਕੇ ਸਤਿਗੁਰੂ ਜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਭਗਤ ਰਵਿਦਾਸ ਜੀ ਸਮਝਾ ਰਹੇ ਨੇ, ਕਰਨਾ ਕੂਚ ਰਹਿਣ ਥਿਰ ਨਾਹੀ। ਭਾਈ ਇੱਥੋਂ ਜਾਣਾ ਪੈਣਾ ਹੈ, ਇਸ ਕਰਕੇ ਇੱਥੇ ਸਦਾ ਥਿਰ ਨਹੀਂ ਕੋਈ ਰਿਹਾ ਹੈ। ਤੂੰ ਆਪਣੇ ਪਰਿਵਾਰ ਦੇ ਵਿੱਚ ਨਿਗਾਹ ਮਾਰ ਕੇ ਵੇਖ। ਤੇ ਸਤਿਗੁਰੂ ਜੀ ਦੀ ਬਾਣੀ ਕਹਿੰਦੀ, ਕਿੱਥੇ ਤੈਂਡੇ ਮਾਪਿਆਂ ਜਿੰਨੀ ਤੂੰ ਜਣੇ ਹੋਏ, ਤੈ ਪਾਸੋਂ ਉਹ ਲੱਦ ਗਏ ਤੂੰ ਅਜੇ ਨਾ ਪਤੀਣੇ ਹੋਏ। ਜਿਹੜਾ ਨੇ ਤੈਨੂੰ ਜਨਮ ਦਿੱਤਾ, ਜਿਹੜੇ ਤੈਨੂੰ ਜਨਮ ਦੇਣ ਵਾਲੇ ਨੇ, ਉਹ ਤੇਰੇ ਕੋਲ ਚਲੇ ਗਏ। ਫਰੀਦਾ ਇੰਨੀ ਲੋਇਣੀ ਦੇਖਦਿਆਂ ਕੇਤੀ ਚੱਲ ਗਈ, ਲੋਕਾਂ ਆਪੋ ਆਪਣੀ ਮੈਂ ਆਪਣੀ। ਕਿੰਨੀ ਇਹ ਅੱਖਾਂ ਦੇ ਨਾਲ ਵੇਖਦਿਆਂ ਕਿੰਨੇ ਚਲੇ ਗਏ। ਕੋਈ ਮਿੱਤਰ ਵਿਛੜ ਗਿਆ, ਕੋਈ ਪਰਿਵਾਰ ਦੇ ਸਾਕ ਸੰਬੰਧੀ ਚਲੇ ਗਏ। ਸਤਿਗੁਰੂ ਜੀ ਕਹਿੰਦੇ ਭਾਈ ਪਤਾ ਨਹੀਂ ਕਿੰਨੇ ਕੁ ਚਲੇ ਗਏ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਸਾਰਿਆਂ ਨੇ ਇੱਥੋਂ ਕੂਚ ਕਰਨਾ ਹੈ। ਜੇ ਦਿਨ ਚੜ੍ਹਿਆ ਤੇ ਰਾਤ ਆ ਗਈ, ਰਾਤ ਆਈ ਤੇ ਦਿਨ ਫਿਰ ਦੁਬਾਰਾ ਚੜ੍ਹ ਜਾਣਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਕਰਨਾ ਕੂਚ ਰਹਿਣ ਥਿਰ ਨਾਹੀ, ਸੰਗ ਚਲਤ ਹੈ ਹਮ ਭੀ ਚੱਲਣਾ। ਸਤਿਗੁਰੂ ਜੀ ਕਹਿੰਦੇ ਸਾਡਾ ਸੰਗ ਜਿਹੜਾ ਭਾਈ, ਇਹ ਮਨੁੱਖ ਤੇਰਾ ਸੰਗ ਤੁਰਿਆ ਜਾ ਰਿਹਾ ਹੈ, ਜਿਹੜੇ ਤੇਰੇ ਸੰਗੀ ਸਾਥੀ ਨੇ ਤੁਰੇ ਜਾ ਰਹੇ ਨੇ। ਹਮ ਭੀ ਚੱਲਣਾ, ਅਸੀਂ ਵੀ ਇੱਕ ਦਿਨ ਚਲੇ ਜਾਣਾ। ਅਸਾਂ ਭੀ ਉਥੈ ਜਾਣਾ, ਸਾਹਿਬ ਸਮਾਲੈ ਪੰਥ ਨਿਹਾਲੈ। ਸਤਿਗੁਰੂ ਜੀ ਕਹਿੰਦੇ ਅਸਾਂ ਭੀ ਉਥੈ ਜਾਣਾ। ਭਾਈ ਉੱਥੇ ਸਾਰਿਆਂ ਨੇ ਇੱਕ ਨਾ ਇੱਕ ਦਿਨ ਇਸ ਸੰਸਾਰ ਨੂੰ ਛੱਡ ਕੇ ਜਾਣਾ ਹੈ। ਸਾਡਾ ਸੰਗ ਚੱਲੀ ਜਾ ਰਿਹਾ ਹੈ। ਇਹ ਸਤਿਗੁਰੂ ਜੀ ਸਾਨੂੰ ਨਾਸਤਾ ਵੱਲ ਨਹੀਂ ਲੈ ਕੇ ਜਾ ਰਹੇ। ਕਈ ਵਾਰ ਕੀ ਹੁੰਦਾ ਹੈ ਕਿ ਸਾਧ ਸੰਗਤ ਜੀ ਇਦਾਂ ਦਾ ਹੁਕਮਨਾਮਾ ਸਾਹਿਬ ਆ ਗਿਆ ਨਾ, ਜਿਹੜਾ ਕੋਈ ਮੌਤ ਦੇ ਪਰਥਾਏ ਹੈ ਜਾਂ ਭਗਤ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀਆਂ ਦਾ, ਤੇ ਸਾਡੇ ਮਨ ਵਿੱਚ ਆ ਜਾਂਦਾ ਕਿ ਅੰਮ੍ਰਿਤ ਵੇਲੇ ਇਹ ਕਿੱਦਾਂ ਦੀ ਵਿਚਾਰ ਹੈ। ਨਹੀਂ, ਸਤਿਗੁਰੂ ਜੀ ਸਾਨੂੰ ਸਮਝਾ ਰਹੇ ਨੇ, ਜਾਗ ਲੇਹੋ ਰੇ ਮਨਾ ਜਾਗ ਲੇਹੋ, ਕਹਾਂ ਗਾਫਲ ਸੋਇਆ, ਜੋ ਤਨ ਉਪਜਿਆ ਸੰਗ ਸੋ ਭੀ ਸੰਗ ਨਾ ਹੋਇਆ। ਸਤਿਗੁਰੂ ਜੀ ਕਹਿੰਦੇ ਜਿਹੜਾ ਤਨ ਤੇਰੇ ਨਾਲ ਉਪਜਿਆ ਨਾ, ਇਹਨੇ ਵੀ ਤੇਰਾ ਸੰਗੀ ਨਹੀਂ ਬਣਨਾ ਹੈ, ਇਹਨੇ ਵੀ ਤੇਰਾ ਸਾਥੀ ਨਹੀਂ ਬਣਨਾ ਹੈ। ਸਤਿਗੁਰੂ ਜੀ ਕਹਿੰਦੇ ਕੋਈ ਜਾਣੈ ਕਵਣ ਇਹਾ ਜਗ ਮੀਤ, ਜਿਸ ਹੋਏ ਕਿਰਪਾਲ ਸੋਈ ਬਿਦ ਬੂਝੈ ਤਾਂ ਕੀ ਨਿਰਮਲ ਰੀਤ। ਸਤਿਗੁਰੂ ਜੀ ਕਹਿੰਦੇ ਮਾਤ ਪਿਤਾ ਭਾਈ ਸੁਤ ਬੰਧਪ ਇਸ਼ਟ ਮੀਤ ਅਰ ਭਾਈ, ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੈ ਕੋ ਨਾ ਸਹਾਈ, ਸੰਗ ਚਲਤ ਹੈ ਹਮ ਭੀ ਚੱਲਣਾ। ਅਸੀਂ ਵੀ ਇਸ ਸੰਸਾਰ ਤੋਂ ਜਾਣਾ। ਸਤਿਗੁਰੂ ਜੀ ਕਹਿੰਦੇ ਦੂਰ ਗਵਨ ਸਿਰ ਉੱਪਰ ਮਰਨਾ, ਭਾਈ ਉਹ ਰਸਤਾ ਬੜਾ ਦੂਰ ਹੈ।
ਜਿੱਥੇ ਜਾਣਾ ਹੈ ਨਾ, ਸਤਿਗੁਰੂ ਜੀ ਕਹਿੰਦੇ ਉਹਦੇ ਮੀਲਾਂ ਨਹੀਂ ਗਿਣੀਆਂ ਜਾਂਦੀਆਂ, ਉਹਦੇ ਪੈ ਜਿਹੜੇ ਪੈਂਡੇ ਨਹੀਂ ਗਿਣੇ ਜਾਂਦੇ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਭਾਈ ਜਿਹਾ ਮਾਰਗ ਕੇ ਗਨੇ ਜਾਹੇ ਨਾ ਕੋਸਾ, ਹਰ ਕਾ ਨਾਮ ਉਹਾਂ ਸੰਗ ਤੋਸਾ। ਜਿਹਦੇ ਕੋਈ ਪੈਂਡੇ ਨਹੀਂ ਗਿਣੇ ਜਾਂਦੇ, ਜਿਹਦੀਆਂ ਕੋਈ ਮੀਲਾਂ ਨਹੀਂ ਗਿਣੀਆਂ ਜਾਂਦੀਆਂ, ਸਤਿਗੁਰੂ ਜੀ ਕਹਿੰਦੇ ਉੱਥੇ ਖਾਣ ਵਾਸਤੇ ਕੇਵਲ ਤੇ ਕੇਵਲ ਤੇਰੇ ਕੋਲ ਪ੍ਰਮਾਤਮਾ ਦੇ ਨਾਮ ਰੂਪੀ ਤੋਸਾ ਹੀ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਦੂਰ ਗਵਨ ਸਿਰ ਉੱਪਰ ਮਰਨਾ, ਕਿਆ ਤੂੰ ਸੋਇਆ ਜਾਗ ਇਆਨਾ। ਅਵਿਦਿਆ ਦੀ ਨੀਂਦ ਛੱਡ ਕੇ ਜਾਗਣਾ ਕਰ, ਤੈ ਜੀਵਨ ਜਗ ਸੱਚ ਕਾ ਜਾਣਾ। ਤੂੰ ਤੇ ਜੀਵਨ ਨੂੰ ਸੱਚ ਮੰਨੀ ਬੈਠਾ ਹੈ, ਪਰ ਇਹ ਸੱਚ ਨਹੀਂ ਹੈ। ਸੱਚ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਰਾ ਕੁਝ ਹੀ ਕੂੜ ਕਹਿ ਦਿੱਤਾ। ਰੱਬ ਦੇ ਨਾਮ ਤੋਂ ਬਿਨਾਂ ਸਤਿਗੁਰੂ ਜੀ ਕਹਿੰਦੇ ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ, ਕੂੜ ਮੰਡਪ ਕੂੜ ਮਾੜੀ, ਕੂੜ ਬੈਸਨਹਾਰ, ਕੂੜ ਸੋਇਨਾ, ਕੂੜ ਰੂਪਾ, ਕੂੜ ਪਹਿਨਣਹਾਰ, ਕੂੜ ਕਾਇਆ, ਕੂੜ ਕੱਪੜ, ਕੂੜ ਰੂਪ ਅਪਾਰ, ਕੂੜ ਮੀਆਂ ਕੂੜ ਬੀਬੀ ਖੱਪ ਹੋਏ ਖਾਰ, ਕੂੜ ਕੂੜੈ ਨੇਹ ਲੱਗਾ ਵਿਸਰਿਆ ਕਰਤਾਰ। ਸਤਿਗੁਰੂ ਜੀ ਕਹਿੰਦੇ ਕਿਸ ਨਾਲ ਕੀਚੈ ਦੋਸਤੀ, ਸਭ ਜੱਗ ਚੱਲਣਹਾਰ। ਸਾਰਾ ਸੰਸਾਰ ਹੀ ਭਾਈ ਚੱਲਣਹਾਰ ਹੈ। ਫਿਰ ਦੋਸਤੀ ਕਿਹਦੇ ਨਾਲ ਕਰੀਏ? ਸਤਿਗੁਰੂ ਜੀ ਕਹਿੰਦੇ ਭਾਈ ਆਪਣਾ ਜੀਵਨ ਦਾ ਸਾਥੀ ਜੇ ਬਣਾਉਣਾ ਹੈ, ਸਤਿਗੁਰ ਮਿੱਤਰ ਮੇਰਾ ਬਾਲ ਸਖਾਈ, ਉਹ ਪ੍ਰਮਾਤਮਾ ਨੂੰ ਮਿੱਤਰ ਬਣਾ, ਜਿਹੜਾ ਤੇਰਾ ਜਨਮ ਜਨਮ ਦਾ ਸਾਥੀ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਇਹ ਅਵਿਦਿਆ ਦੀ ਨੀਂਦ ਛੱਡ ਦੇ, ਤੂੰ ਇਹ ਜੀਵਨ ਨੂੰ ਸੱਚ ਕਰਕੇ ਬੈਠਾ ਰਹਾਉ। ਜਿਨ ਜੀਉ ਦੀਆ ਸੋ ਰਿਜਕ ਅੰਬਰਾਵੈ। ਹੁਣ ਸਾਧ ਸੰਗਤ ਜੀ, ਕਈ ਦੁਨੀਆ ਦੇ ਲੋਕ ਜਿਹੜੇ ਨੇ ਪਤਾ ਨਹੀਂ ਗੁਰਦੁਆਰਾ ਸਾਹਿਬ ਮਹੀਨੇ ਮੱਸੇ ਹੀ ਆਉਂਦੇ ਨੇ, ਕਿਉਂਕਿ ਉਹਨਾਂ ਦੇ ਭਾਗ ਵਿੱਚ ਲਿਖਿਆ ਹੀ ਨਹੀਂ ਰੱਬ ਨੇ। ਜਿਨ ਕੇ ਚਿੱਤ ਕਠੋਰ ਹੈ ਸੇ ਬਹ ਹੈ ਨਾ ਸਤਿਗੁਰ ਪਾਸ। ਜਿਨ੍ਹਾਂ ਦੇ ਭਾਈ ਚਿੱਤ ਵਿੱਚ ਰੱਬ ਨੇ ਕਠੋਰਤਾ ਹੀ ਪਾ ਦਿੱਤੀ, ਉਹ ਕਦੇ ਗੁਰੂ ਦੇ ਕੋਲ ਨਹੀਂ ਬਹਿ ਸਕਦੇ ਹੈ। ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਨੂੰ ਸਮਝਾਉਂਦੇ ਨੇ। ਪਰ ਲੋਕਾਂ ਦਾ ਕਈ ਵਾਰ ਵਿਚਾਰ ਬਣ ਜਾਂਦੀ ਕਿ ਭਾਈ ਅਸੀਂ ਗੁਰਦੁਆਰਾ ਸਾਹਿਬ ਨਹੀਂ ਆਉਂਦੇ, ਘਰ ਦੇ ਧੰਦੇ ਬੜੇ ਨੇ, ਨੌਕਰੀ ਜਾਣਾ, ਕੰਮਕਾਰ ਕਰਨਾ, ਬੱਚਿਆਂ ਨੂੰ ਸਾਂਭਣਾ। ਸਤਿਗੁਰੂ ਜੀ ਕਹਿੰਦੇ ਭਾਈ ਇਹ ਜ਼ਿੰਮੇਵਾਰੀ ਤੇਰੀ ਨਹੀਂ ਹੈ, ਇਹ ਬੱਚਿਆਂ ਨੂੰ ਸਾਂਭਣ ਦੀ, ਪਰਿਵਾਰ ਨੂੰ ਸਾਂਭਣ ਦੀ ਜ਼ਿੰਮੇਵਾਰੀ ਤੇਰੀ ਨਹੀਂ ਹੈ। ਜਿਨ ਜੀਉ ਦੀਆ ਸੋ ਰਿਜਕ ਅੰਬਰਾਵੈ। ਜਿਹੜੇ ਪ੍ਰਮਾਤਮਾ ਨੇ ਜਿੰਦ ਦਿੱਤੀ ਹੈ ਨਾ, ਇਹ ਚੇਤੇ ਰੱਖੀ, ਤੇਰੇ ਸੰਸਾਰ ਤੇ ਆਉਣ ਤੋਂ ਪਹਿਲਾਂ ਤੇਰੇ ਰਿਜ਼ਕ ਦਾ ਪ੍ਰਬੰਧ ਪ੍ਰਮਾਤਮਾ ਨੇ ਕਰ ਦਿੱਤਾ ਹੈ। ਹਜੇ ਤੇਰਾ ਜਨਮ ਨਹੀਂ ਹੋਇਆ, ਤੇਰੇ ਜਨਮ ਤੋਂ ਪਹਿਲਾਂ ਰਿਜ਼ਕ ਪ੍ਰਮਾਤਮਾ ਨੇ ਤੇਰਾ ਸੰਸਾਰ ਦੇ ਵਿੱਚ ਖਿਲਾਰ ਦਿੱਤਾ ਹੈ। ਹੁਣ ਇੱਕ ਛੋਟੀ ਜਿਹੀ ਗਾਥਾ ਆਉਂਦੀ ਸਾਧ ਸੰਗਤ ਜੀ, ਇੱਕ ਪਤੀ ਪਤਨੀ ਸੀ ਜਿਹੜੇ ਆਪਸ ਦੇ ਵਿੱਚ ਲੜੇ ਹੋਏ ਝਗੜੇ ਹੋਏ ਸਨ ਤੇ ਆਪਸ ਦੇ ਵਿੱਚ ਬੜਾ ਝਗੜੇ। ਉਹਨਾਂ ਦੇ ਘਰ ਦੇ ਵਿੱਚ ਕੋਈ ਅਤਿਥੀ ਆ ਗਿਆ, ਕੋਈ ਪ੍ਰਾਹੁਣਾ ਆ ਗਿਆ। ਹੁਣ ਪਤੀ ਨੇ ਕਿਹਾ ਕਿ ਆਪਾਂ ਚੱਲ ਆਪਣਾ ਆਪ ਦਾ ਮਨ ਮੁਟਾਵ ਹੈ ਕਿ ਆਪਣੇ ਮਨ ਮੁਟਾਵ ਨੂੰ ਛੱਡ ਕੇ ਆਪਾਂ ਜਿਹੜਾ ਅਤਿਥੀ ਆਇਆ ਆਪਾਂ ਉਹਦੀ ਸੇਵਾ ਤੇ ਕਰੀਏ।
ਪਰ ਘਰ ਵਾਲੀ ਨੇ ਕੁਛ ਵੀ ਨਾ ਉਹਦੀ ਗੱਲ ਨਾ ਸੁਣੀ। ਹੁਣ ਪਰਿਵਾਰ ਜਿਹੜਾ ਉਹ ਘਰ ਦਾ ਮੈਂਬਰ ਸੀ, ਜਿਹੜਾ ਮੁਖੀ ਸੀ ਘਰ ਵਾਲਾ, ਉਹਨੇ ਉਹ ਜਿਹੜਾ ਅਤਿਥੀ ਆ ਉਹਨੂੰ ਬੈਠਕ ਦੇ ਵਿੱਚ ਆਪਣੇ ਕਮਰੇ 'ਚ ਬਿਠਾ ਦਿੱਤਾ ਕਿ ਤੁਸੀਂ ਬੈਠੋ। ਇਹਨੇ ਸੋਚਿਆ ਕਿ ਜੇ ਹੁਣ ਇਹਨੂੰ ਪ੍ਰਸ਼ਾਦਾ ਪਾਣੀ ਨਾ ਛਕਾਇਆ ਕੋਈ ਤੇ ਘਰ ਦੇ ਵਿੱਚ ਵੀ ਬਦਨਾਮੀ ਹੋਵੇਗੀ, ਰਿਸ਼ਤੇਦਾਰਾਂ ਵਿੱਚ ਵੀ ਬਦਨਾਮੀ ਹੋਵੇਗੀ, ਘਰ ਦੇ ਵਿੱਚ ਗਿਆ ਤੇ ਮੈਨੂੰ ਕੁਛ ਪੁੱਛਿਆ ਨਹੀਂ ਹੈ। ਇਹ ਘਰ ਵਾਲਾ ਜਿਹੜਾ ਨਾਲ ਗੁਆਂਢੀਆਂ ਦੇ ਘਰ ਦੇ ਵਿੱਚ ਜਾਂਦਾ ਹੈ, ਗੁਆਂਢੀਆਂ ਦੇ ਘਰ ਦੇ ਵਿੱਚ ਜਾ ਕੇ ਨਾ ਉਹਨਾਂ ਦੇ ਕੋਲ ਤਰਲਾ ਕਰਦਾ ਕਿ ਮੇਰੇ ਘਰ ਵਾਲੀ ਠੀਕ ਨਹੀਂ ਹੈ, ਕਿ ਮੇਰੇ ਘਰ ਦੇ ਵਿੱਚ ਕੋਈ ਅਤਿਥੀ ਆ ਗਿਆ, ਦੋ ਚਾਰ ਪ੍ਰਸ਼ਾਦੇ ਲਾਹ ਦੇ ਉਹਦੇ ਵਾਸਤੇ। ਉਹ ਕਹਿਣ ਲੱਗੀ ਕੋਈ ਗੱਲ ਨਹੀਂ, ਦੋ ਚਾਰ ਦੀ ਕੀ ਗੱਲ ਹੈ, ਭਾਵੇਂ ਦਸ ਜਣੇ ਆ ਜਾਣ ਅਸੀਂ ਪ੍ਰਸ਼ਾਦੇ ਲਾਹ ਕੇ ਦੇ ਦਿੰਦੇ ਹਾਂ। ਉਹ ਜਦੋਂ ਇੰਨਾ ਕਹਿ ਕੇ ਉਹਨੂੰ ਮੁੜਿਆ ਕਿ ਚੱਲ ਕੋਈ ਗੱਲ ਨਹੀਂ, ਥੋੜ੍ਹੀ ਦੇਰ ਤੱਕ ਤੁਸੀਂ ਪ੍ਰਸ਼ਾਦਾ ਲੈ ਜਿਓ। ਆਪਣੇ ਘਰ ਵਾਪਸ ਆਇਆ ਤੇ ਉਹ ਜਿਹੜੇ ਅਤਿਥੀ ਕੋਲ ਬੈਠਾ, ਅਤਿਥੀ ਕੋਲ ਬੈਠਾ ਉਹ ਕਹਿਣ ਲੱਗਾ ਪਾਣੀ ਦਾ ਗਲਾਸ ਤੇ ਲਿਆ ਦਿਓ ਭਾਈ ਪਹਿਲਾਂ। ਜਦੋਂ ਪਾਣੀ ਲੈਣ ਵਾਸਤੇ ਰਸੋਈ ਦੇ ਵਿੱਚ ਗਿਆ ਨਾ ਤੇ ਕੀ ਤੱਕਦਾ ਘਰ ਵਾਲੀ ਜਿਹੜੀ ਆ ਉਹ ਉੱਚੀ ਉੱਚੀ ਰੋਂਦੀ ਪਈ ਹੈ। ਉਹ ਕਹਿਣ ਲੱਗਾ ਭਗਵਾਨ ਨੇ ਕੀ ਗੱਲ ਕੀ ਹੋਈ, ਆਪਣੀ ਲੜਾਈ ਤੇ ਚੱਲ ਜਿਹੜੀ ਹੈ ਇਹ, ਮੈਂ ਤੈਨੂੰ ਗੱਲ ਤਾਂ ਕਹੀ, ਤੂੰ ਰੋ ਕਿਉਂ ਰਹੀ ਹੈ? ਉਹ ਕਹਿਣ ਲੱਗੀ ਰੋ ਮੈਂ, ਮੇਰੇ ਰੋਣ ਦਾ ਕਾਰਨ ਇਹ ਬਣਿਆ ਕਿ ਜਦੋਂ ਮੈਂ ਰਸੋਈ ਵਿੱਚ ਆਈ ਤੇ ਮੈਂ ਆਪਣੀ ਮੱਟੀ ਦੇ ਵਿੱਚੋਂ ਇੱਕ ਸਿਆਣੀ ਉਮਰ ਦਾ ਬਜ਼ੁਰਗ ਜਿਹੜਾ ਉਹ ਆਟੇ ਨੂੰ ਕੱਢਦਾ ਪਿਆ ਸੀ, ਤੇ ਜਦੋਂ ਉਹ ਆਟੇ ਨੂੰ ਕੱਢ ਰਿਹਾ ਸੀ ਤੇ ਮੈਂ ਦੇਖਿਆ ਇਹ ਕੀ ਹੈ। ਕਦੋਂ ਕਹਿਣ ਲੱਗੀ ਜਦੋਂ ਮੈਂ ਪੁੱਛਿਆ ਉਹਨੂੰ ਇਹ ਕੀ ਹੈ, ਕਹਿਣ ਲੱਗੇ ਤੇਰੇ ਘਰ ਦੇ ਵਿੱਚ ਅਤਿਥੀ ਦਾ ਆਟਾ ਪਾਇਆ ਸੀ, ਮੈਂ ਦੇਖ ਕੇ ਚੁੱਕ ਕੇ ਗੁਆਂਢੀਆਂ ਨੂੰ ਦੇਣ ਵਾਸਤੇ ਜਾ ਰਹੀ ਹਾਂ। ਉਹ ਕਹਿਣ ਲੱਗੀ ਮੈਨੂੰ ਸਮਝ ਆ ਗਈ, ਮੈਂ ਰੋ ਇਸ ਕਰਕੇ ਰਹੀ ਹਾਂ ਕਿ ਜਿਹੜਾ ਆਇਆ ਉਹ ਤੇ ਆਪਣੇ ਕਰਮਾਂ ਦਾ ਖਾਣ ਵਾਸਤੇ ਆਇਆ। ਸਤਿਗੁਰੂ ਜੀ ਕਹਿੰਦੇ ਜਿਨ ਜੀਉ ਦਿਆ ਸੋ ਰਿਜ਼ਕ ਅੰਬਰਾਵੈ। ਜਿਹੜੇ ਪ੍ਰਮਾਤਮਾ ਨੇ ਪੈਦਾ ਕੀਤਾ ਉਹਨੇ ਰਿਜ਼ਕ ਸਾਡਾ ਪਹਿਲਾਂ ਹੀ ਖਿਲਾਰਿਆ ਹੋਇਆ ਹੈ। ਕਦੇ ਸਾਡੇ ਘਰ ਦੇ ਵਿੱਚ ਕੋਈ ਆ ਕੇ ਪ੍ਰਸ਼ਾਦਾ ਮੰਗ ਲਵੇ ਨਾ, ਕਦੇ ਸਾਡੇ ਘਰ ਦੇ ਵਿੱਚ ਕੋਈ ਆ ਕੇ ਪਾਣੀ ਦਾ ਗਲਾਸ ਮੰਗ ਲਏ, ਕਾਹਲੇ ਨਾ ਪਿਆ ਕਰੋ, ਕਿਉਂਕਿ ਉਹ ਆਪਣਾ ਖਾਣ ਵਾਸਤੇ ਆਇਆ, ਤੁਹਾਡੇ ਕੋਲੋਂ ਕੋਈ ਮੰਗਣ ਵਾਸਤੇ ਨਹੀਂ ਆਇਆ। ਸਤਿਗੁਰੂ ਜੀ ਕਹਿੰਦੇ ਭਾਈ ਉਹ ਪ੍ਰਮਾਤਮਾ ਤੇਰੇ ਰਿਜ਼ਕ ਦਾ ਪ੍ਰਬੰਧ ਪਹਿਲਾਂ ਕਰ ਰਿਹਾ, ਨਹੀਂ ਤੇ ਸਾਡੀ ਹਾਲਤ ਕਈ ਵਾਰ ਬਣ ਜਾਂਦੀ ਸਾਧ ਸੰਗਤ ਜੀ, ਸਾਡੇ ਘਰ ਪਿਆ ਵੀ ਹੋਵੇ ਅਸੀਂ ਤਾਂ ਵੀ ਨਹੀਂ ਦਿੰਦੇ ਹੈ। ਬਾਬੇ ਨਾਨਕ ਨੇ ਸਾਨੂੰ ਇਹ ਸਿਧਾਂਤ ਸ਼ੁਰੂ ਤੋਂ ਹੀ ਦਿੱਤਾ ਹੈ। ਸਤਿਗੁਰੂ ਜੀ ਦਾ ਬਚਨ ਸੁਣੀਦਾ ਨਾ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਸਤਿਗੁਰੂ ਜੀ ਕਹਿੰਦੇ ਇਹ ਪ੍ਰਮਾਤਮਾ ਰਿਜ਼ਕ ਦਾ ਪ੍ਰਬੰਧ ਪਹਿਲਾਂ ਹੀ ਕਰ ਦਿੰਦਾ। ਸਭ ਘਟ ਭੀਤਰ ਹਾਟ ਚਲਾਵੇ, ਸਾਰੇ ਘਟ ਹਿਰਦਿਆਂ ਦੇ ਵਿੱਚ ਪ੍ਰਮਾਤਮਾ ਨੇ ਆਪਣਾ ਨਾਮ ਰੂਪੀ ਹੱਟ ਚਲਾਇਆ ਹੋਇਆ। ਸਤਿਗੁਰੂ ਜੀ ਕਹਿੰਦੇ ਸਭ ਘਟ ਭੀਤਰ ਹਾਟ ਚਲਾਵੇ, ਕਰ ਬੰਦਗੀ ਛਾਡ ਮੈਂ ਮੇਰਾ। ਸਤਿਗੁਰੂ ਜੀ ਕਹਿੰਦੇ ਪ੍ਰਮਾਤਮਾ ਦੇ ਨਾਮ ਦੀ ਬੰਦਗੀ ਕਰ। ਜਿਹੜਾ ਤੂੰ ਇਹ ਕੰਮ ਕਰਨ ਵਾਸਤੇ ਆਇਆ ਹੈ ਨਾ, ਆਪਾਂ ਕਰਨ ਵਾਸਤੇ ਕੀ ਆਏ ਹਾਂ ਸੰਸਾਰ ਵਿੱਚ? ਬੰਦੇ ਬੰਦਗੀ ਇਖਤਿਆਰ, ਸਾਹਿਬ ਰੋਸ ਧਰੋ ਕੇ ਪਿਆਰ। ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸਾਹ। ਸਤਿਗੁਰੂ ਜੀ ਕਹਿੰਦੇ ਜਿੰਨੀ ਦੇਰ ਤੱਕ ਸਰੀਰ ਵਿੱਚ ਸਵਾ ਸਵਾਸ ਚੱਲਦੇ ਪਏ ਨੇ ਨਾ, ਉਨੀ ਦੇਰ ਤੱਕ ਪ੍ਰਮਾਤਮਾ ਦੀ ਬੰਦਗੀ ਨੂੰ ਕਰਨਾ ਕਰ। ਕਰ ਬੰਦੀ ਕਰ ਬੰਦਗੀ ਛਾੜ ਮੈਂ ਮੇਰਾ। ਸਤਿਗੁਰੂ ਜੀ ਕਹਿੰਦੇ ਬੰਦਗੀ ਕਰ ਤੇ ਮੈਂ ਮੇਰਾ ਛੱਡ ਦੇ, ਕਿ ਇਹ ਮੇਰਾ ਹੈ, ਇਹ ਮੇਰੇ ਹੁਕਮ ਹੈ, ਇਹ ਮੇਰੇ ਹੁਕਮ 'ਤੇ ਚੱਲਦਾ। ਸਤਿਗੁਰੂ ਜੀ ਕਹਿੰਦੇ ਸਾਰਾ ਕੁਝ ਛੱਡ ਦੇ, ਕਿਉਂਕਿ ਰੱਬ ਦੇ ਹੁਕਮ ਤੋਂ ਬਾਹਰ ਕੁਛ ਵੀ ਨਹੀਂ। ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨਾ ਕੋਇ। ਜਿਨ੍ਹਾਂ ਨੇ ਉਹ ਪ੍ਰਮਾਤਮਾ ਦਾ ਹੁਕਮ ਬੁੱਝ ਲਿਆ, ਸਤਿਗੁਰੂ ਜੀ ਕਹਿੰਦੇ ਫਿਰ ਹਉਮੈ ਦੀਆਂ ਗੱਲਾਂ ਛੁੱਟ ਜਾਂਦੀਆਂ ਨੇ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਛਾੜ ਮੈਂ ਮੇਰਾ ਹਿਰਦੈ ਨਾਮ ਸਮਾਰ ਸਵੇਰਾ। ਆਪਣੇ ਹਿਰਦੇ ਵਿੱਚ ਪ੍ਰਮਾਤਮਾ ਦੇ ਨਾਮ ਨੂੰ ਸਵਾਰਨਾ ਕਰ, ਸੰਭਾਲਣਾ ਕਰ। ਜਨਮ ਸਿਰਾਨੋ ਪੰਥ ਨਾ ਸਵਾਰਾ। ਸਤਿਗੁਰੂ ਜੀ ਕਹਿੰਦੇ ਜਨਮ ਮਿਲਿਆ ਸੀ ਭਾਈ ਐਵੇਂ ਗਵਾ ਲਿਆ, ਨਹੀਂ ਪਛਾਣਿਆ ਜਨਮ। ਪੰਥ ਨਾ ਸਵਾਰਾ, ਤੇ ਉਹ ਪਰਮਾਤਮਾ ਦੇ ਘਰ ਵਿੱਚ ਜਾਣ ਵਾਲਾ ਰਸਤਾ ਤੇ ਸਵਾਰਿਆ ਹੀ ਨਹੀਂ ਸੀ। ਉਹ ਰਸਤਾ ਸਵਰਨਾ ਕਿਵੇਂ ਸੀ? ਉਹ ਰਸਤਾ ਸਵਰਨਾ ਸੀ ਪਰਮਾਤਮਾ ਦੇ ਨਾਮ ਨੂੰ ਜਪ ਕੇ, ਉਹਦੀ ਬੰਦਗੀ ਕਰਕੇ, ਉਹਦੀ ਕਾਇਨਾਤ ਦੀ ਸੇਵਾ ਕਰਕੇ, ਕੋਈ ਲੰਗਰ ਦੇ ਵਿੱਚ ਦਸਵੰਧ ਕੱਢ ਕੇ। ਇਹ ਸੀ ਪੰਥ ਨੂੰ ਸਵਾਰਨਾ, ਇਹ ਸੀ ਉਹ ਪ੍ਰਮਾਤਮਾ ਦੇ ਪਰਮਾਰਥ ਤੇ ਜਾਣ ਵਾਲੇ ਰਸਤੇ ਨੂੰ ਸਵਾਰਨਾ। ਸਤਿਗੁਰੂ ਜੀ ਕਹਿੰਦੇ ਜਨਮ ਸਰਾਨੋ, ਜਨਮ ਤੇ ਐਵੇਂ ਬਤੀਤ ਹੋ ਗਿਆ। ਪੰਥ ਨਾ ਸਵਾਰਾ, ਸਾਂਝ ਪਰੀ ਦਹਿ ਦਿਸ ਅੰਧਿਆਰਾ। ਜਦੋਂ ਜੀਵਨ ਰੂਪੀ ਸਾਂਝ ਪੈ ਗਈ, ਸਤਿਗੁਰੂ ਜੀ ਕਹਿੰਦੇ ਫਿਰ ਹਨੇਰਾ ਹੀ ਛਾ ਜਾਂਦਾ ਸਾਰੇ ਪਾਸੇ। ਜਿਵੇਂ ਸੰਧਿਆ ਹੁੰਦੀ ਨਾ, ਸੰਧਿਆ ਤੋਂ ਬਾਅਦ ਸਾਧ ਸੰਗਤ ਜੀ ਹਨੇਰਾ ਹੈ। ਜੀਵਨ ਦੇ ਤਿੰਨ ਪੜਾਅ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਦੱਸੇ ਨੇ, ਬਾਲ, ਜਵਾਨੀ ਔਰ ਬਿਰਧ ਫਨ। ਸਤਿਗੁਰੂ ਜੀ ਕਹਿੰਦੇ ਇਹ ਤਿੰਨ ਅਵਸਥਾ ਨੇ, ਪਰ ਜਦੋਂ ਬਿਰਧ ਅਵਸਥਾ ਆ ਗਈ ਉਸ ਤੋਂ ਬਾਅਦ ਤੇ ਭਾਈ ਇਸ ਸੰਸਾਰ ਤੋਂ ਜਾਣਾ ਹੀ ਹੈ। ਹੁਣ ਜਿਹੜੇ ਕੇਸ ਸਾਧ ਸੰਗਤ ਜੀ ਸਾਨੂੰ ਅਠਾਰਾਂ ਵੀਹ ਸਾਲ ਦੀ ਉਮਰ ਦੇ ਵਿੱਚ ਸਾਡੇ ਕੋਲ ਆਏ ਜਾਂ ਬਚਪਨ ਦੇ ਵਿੱਚ ਸਾਨੂੰ ਮਿਲੇ, ਉਹ ਜਦੋਂ ਚਾਲੀ ਕੁ ਸਾਲ ਦੀ ਉਮਰ ਚ ਆਏ ਉਹ ਕੇਸ ਸਾਡੇ ਕੋਲ ਉਹ ਨਹੀਂ ਰਹੇ, ਉਹਨਾਂ ਨੇ ਰੰਗ ਬਦਲ ਲਏ ਆਪਣੇ। ਤੇ ਜਦੋਂ ਸੱਤਰ ਅੱਸੀ ਸਾਲ ਦੀ ਉਮਰ ਤੱਕ ਗਏ ਤੇ ਉਹ ਕੇਸ ਜਿਹੜੇ ਨੇ ਉਹ ਚਿੱਟੇ ਹੋ ਗਏ। ਸਤਿਗੁਰੂ ਜੀ ਕਹਿੰਦੇ ਭਾਈ ਹਰੇਕ ਚੀਜ਼ ਆਪਣਾ ਸੁਭਾਅ ਬਦਲਦੀ ਪਈ ਹੈ। ਇਸ ਕਰਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਨੂੰ ਸਮਝਾ ਰਹੇ ਨੇ। ਸਤਿਗੁਰੂ ਜੀ ਕਹਿੰਦੇ ਸਾਂਝ ਪਰੀ ਦਹਿ ਦਿਸ ਅੰਧਿਆਰਾ, ਕਹਿ ਰਵਿਦਾਸ ਨਿਧਾਨ ਦੀਵਾਨੇ। ਭਗਤ ਰਵਿਦਾਸ ਜੀ ਬਚਨ ਕਰਦੇ ਨੇ, ਸਮਝਾ ਰਹੇ ਨੇ, ਹੇ ਬੇਸਮਝ ਮਨੁੱਖ ਔੜਕ ਨੂੰ। ਸਤਿਗੁਰੂ ਜੀ ਕਹਿੰਦੇ ਚੇਤਸ ਨਾਹੀ ਦੁਨੀਆ ਫਨ ਖਾਨੇ। ਇਹ ਜਿਹੜੀ ਦੁਨੀਆ ਨੂੰ ਚੇਤੇ ਕਰਦਾ ਪਿਆ ਨਾ ਤੂੰ, ਇਹ ਫਨ ਫਨਾ ਹੋਣ ਵਾਲੀ ਹੈ, ਖਾਨ ਖਾਨੇ। ਇਹ ਭਾਈ ਇਹ ਸੰਸਾਰ ਸਾਰਾ ਫਨਾ ਹੋਣ ਵਾਲਾ ਹੈ। ਜਿਹਨੂੰ ਸਤਿਗੁਰੂ ਜੀ ਦੀ ਬਾਣੀ ਨੇ ਕਿਹਾ, ਸਤਿਗੁਰੂ ਜੀ ਕਹਿੰਦੇ ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ ਨਾਨਕ ਹਰ ਗੁਣ ਗਾਏ ਲੈ, ਛਾੜ ਸਗਲ ਜੰਜਾਲ। ਇਹ ਸੰਸਾਰ ਦੇ ਧੰਦਿਆਂ ਨੂੰ ਛੱਡ ਦੇ। ਸਤਿਗੁਰੂ ਜੀ ਕਹਿੰਦੇ ਭਾਈ ਉਹ ਪ੍ਰਮਾਤਮਾ ਨੂੰ ਚੇਤੇ ਕਰ, ਅਵਿਦਿਆ ਦੀ ਨੀਂਦ ਤੋਂ ਜਾਗ ਕੇ ਪ੍ਰਮਾਤਮਾ ਨੂੰ ਚੇਤੇ ਕਰਨਾ ਕਰ। ਜਦੋਂ ਚੇਤੇ ਕਰੇਗਾ, ਸਤਿਗੁਰੂ ਜੀ ਕਹਿੰਦੇ ਫਿਰ ਉਹ ਪ੍ਰਮਾਤਮਾ ਤੈਨੂੰ ਤੇਰੀ ਬਾਂਹ ਫੜ ਕੇ ਤੈਨੂੰ ਅੱਗੇ ਰਸਤੇ ਵਿੱਚ ਲਈ ਜਾਵੇਗਾ। ਤੇ ਜੇ ਅਸੀਂ ਕਦੇ ਚੇਤੇ ਹੀ ਨਹੀਂ ਕਰਨਾ ਉਹਨੂੰ, ਪ੍ਰਮਾਤਮਾ ਨੂੰ ਧਿਆਉਣਾ ਹੀ ਨਹੀਂ ਕਦੇ, ਤੇ ਸਤਿਗੁਰੂ ਜੀ ਕਹਿੰਦੇ ਫਿਰ ਪ੍ਰਮਾਤਮਾ ਕਿੱਦਾਂ ਸਾਡਾ ਸਾਥ ਦੇਵੇਗਾ? ਸਤਿਗੁਰੂ ਜੀ ਕਹਿੰਦੇ ਭਾਈ ਇਸ ਕਰਕੇ ਉਹਨੂੰ ਚੇਤੇ ਕਰਿਆ ਕਰ, ਉਹ ਪ੍ਰਮਾਤਮਾ ਸਦਾ ਤੇਰੇ ਨਾਲ ਹੈ। ਦੁਕਾਲੰ ਪਰਨਾਸੀ ਦਇਆਲੰ ਸਰੂਪੇ ਸਦਾ।